ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਬੜੇ ਪਿਆਰ ਵਿੱਚ ਕੌਮ ਦੇ ਗੁਣੀ ਕੀਰਤਨੀਆਂ ਪਾਸੋਂ ਆਪ ਜੀ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ ਔਰ ਬੜੀ ਅਕੀਦਤ ਨਾਲ, ਸ਼ਰਧਾ ਨਾਲ ਸਾਰਾ ਸਿੱਖ ਜਗਤ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੂੰ ਅੱਜ ਯਾਦ ਕਰ ਰਿਹਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਅਸੀਂ ਦੇਖਣਾ ਚਾਹੁੰਦੇ ਹਾਂ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਬੜਾ ਸਪਸ਼ਟ ਹੈ ਵੀ ਗੁਰੂ ਹਾਜ਼ਰ ਹੈ ਤੇ ਗੁਰੂ ਸਭ ਜਗ੍ਹਾ ਤੇ ਹੈ। ਸਭ ਤੋਂ ਕਮਾਲ ਦੀ ਗੱਲ, ਸਾਧ ਸੰਗਤ, ਇਹ ਹੈ, ਕਈ ਵਾਰੀ ਸਾਡੇ ਮਨਾਂ 'ਚ ਇਹ ਖਿਆਲ ਪੈਦਾ ਹੁੰਦਾ ਹੈ ਕਿ ਅਸੀਂ ਪੰਜਾਬ ਦੀ ਧਰਤੀ ਤੋਂ ਦੂਰ ਬੈਠੇ ਹਾਂ, ਆਪਣੇ ਇਤਿਹਾਸਕ ਸਥਾਨਾਂ ਦੇ ਦਰਸ਼ਨਾਂ ਨੂੰ ਤਰਸਦੇ ਹਾਂ। ਚੰਗੀ ਗੱਲ ਹੈ, ਲੋਚਾ ਹੋਣੀ ਚਾਹੀਦੀ ਹੈ, ਪਰ ਜੇ ਤੁਸੀਂ ਗੁਰੂ ਸਾਹਿਬ ਜੀ ਦੇ ਸਿਧਾਂਤ ਨੂੰ ਸਮਝਣ ਦਾ ਯਤਨ ਕਰੋ ਤੇ ਸਤਿਗੁਰ ਜੀ ਇੱਥੇ ਵੀ ਤੁਹਾਡੇ ਨਾਲ ਨੇ, ਜਿਵੇਂ ਹਰ ਸਥਾਨ ਤੇ ਨਾਲ ਨੇ, ਜਿਵੇਂ ਪੰਜਾਬ ਦੀ ਧਰਤੀ ਤੇ ਮਹਿਸੂਸ ਕਰਦੇ ਹੋ। ਤੁਸੀਂ ਰੋਜ਼ ਕੀ ਪੜ੍ਹਨਾ ਹੈ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਬਹੁਤ ਸਾਰੇ ਸਵਾਲਾਂ ਦੇ ਜਵਾਬ ਇਸ ਪੰਕਤੀ ਵਿੱਚੋਂ ਮਿਲਣਗੇ। ਗੁਰੂ ਨਾਨਕ ਕੀ ਹਨ? ਗੁਰੂ ਨਾਨਕ ਕਿੱਥੇ ਹਨ? ਕੀ ਅਸੀਂ ਗੁਰੂ ਨਾਨਕ ਨੂੰ ਮਿਲ ਸਕਦੇ ਹਾਂ? ਜੇ ਮਿਲ ਸਕਦੇ ਹਾਂ ਤੇ ਕਿਵੇਂ ਮਿਲ ਸਕਦੇ ਹਾਂ? ਆਪ ਜੀ ਸ਼ਬਦ ਸਰਵਣ ਕਰ ਰਹੇ ਸੀ ਕਿ ਗੁਰੂ ਨਾਨਕ ਦੀ ਆਮਦ, ਨਾਰਾਇਣ ਸਰੂਪ ਹੈ। ਭੱਟ ਸਾਹਿਬਾਨ ਦੇ ਬਚਨ ਹਰ ਸਿੱਖ ਦੀ ਰਸਨਾ ਤੇ ਚੜ੍ਹੇ ਹੋਏ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਕੀ ਹਨ ਗੁਰੂ ਨਾਨਕ? ਯਾਦ ਰੱਖਿਓ, ਕਿਤੇ ਅਸੀਂ ਵੀ ਭੁਲੇਖਾ ਨਾ ਖਾ ਜਾਈਏ। ਬਹੁਤ ਸਾਰੇ ਲੋਕਾਂ ਨੇ ਇਹੀ ਸਮਝਿਆ ਸੀ ਕਿ ਗੁਰੂ ਨਾਨਕ ਸਾਹਿਬ ਸਰੀਰ ਹਨ, ਗੁਰੂ ਨਾਨਕ ਸਾਹਿਬ ਵਜੂਦ ਹਨ, ਗੁਰੂ ਨਾਨਕ ਸਾਹਿਬ ਮੂਰਤ ਹਨ, ਗੁਰੂ ਨਾਨਕ ਸਾਹਿਬ ਸੂਰਤ ਹਨ। ਸੂਰਤ ਤੇ ਮੂਰਤ 'ਚ ਕੀ ਅੰਤਰ ਹੁੰਦਾ? ਸੂਰਤ ਜਦੋਂ ਆਕਾਰ ਰੂਪ ਵਿੱਚ ਹੱਡ ਮਾਸ ਦਾ ਸਾਡੇ ਸਾਹਮਣੇ ਕੋਈ ਇਨਸਾਨ ਖੜ੍ਹਾ ਹੋਵੇ, ਉਹਨੂੰ ਸੂਰਤ ਕਹਿੰਦੇ ਆ। ਤੇ ਜਦੋਂ ਹੱਡ ਮਾਸ ਦਾ ਇਨਸਾਨ ਨਾ ਹੋਵੇ, ਉਹਦਾ ਚਿੱਤਰਣ ਕੀਤਾ ਹੋਵੇ, ਉਹਨੂੰ ਮੂਰਤ ਕਹਿੰਦੇ ਆ।
ਮੂਰਤ ਤੇ ਦੂਰ ਦੀ ਗੱਲ ਹੈ, ਜਿਹੜੇ ਸੂਰਤ ਵੀ ਵੇਖ ਰਹੇ ਸੀ ਨਾ, ਉਹ ਵੀ ਗੁਰੂ ਨਾਨਕ ਸਾਹਿਬ ਨੂੰ ਵੇਖ ਨਾ ਸਕੇ। ਮਹਾਰਾਜ ਆਪ ਕਹਿੰਦੇ ਆ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਕਈ ਕੁਝ ਕਿਹਾ ਜੀ, ਕੁਰਾਹੀਆ ਵੀ ਕਿਹਾ, ਰਾਹੋਂ ਖੁੰਝਿਆ ਹੋਇਆ ਵੀ ਕਿਹਾ, ਬੜਾ ਕੁਛ ਆਖਿਆ। ਹੁਣ ਸਵਾਲ ਹੈ ਕਿ ਗੁਰੂ ਨਾਨਕ ਹਾਜ਼ਰ ਨਾਜ਼ਰ ਹੈ, ਗੁਰੂ ਨਾਨਕ ਨੂੰ ਅਸੀਂ ਵੇਖਣਾ ਹੈ, ਗੁਰੂ ਨਾਨਕ ਸਾਨੂੰ ਕਿਵੇਂ ਦਿਸੇਗਾ? ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਇਹ ਬਚਨ ਬਾਣੀ ਚੋਂ ਹੀ ਸਾਨੂੰ ਸੋਝੀ ਮਿਲਦੀ, ਜਦੋਂ ਹਜ਼ੂਰ ਕਹਿੰਦੇ ਆ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ, ਬੋਲੋ ਨਾ ਸਾਰੇ ਜੇ ਬੋਲ ਸਕਦੇ ਹੋ, ਗੁਰੂ ਨਾਨਕ ਜਿਨ, ਪਹਿਲਾਂ ਕੀ ਕਰਨਾ ਜੀ? ਗੁਰੂ ਨਾਨਕ ਜਿਨ ਸੁਣਿਆ, ਸੁਣਿਆ। ਜਿਨ੍ਹਾਂ ਨੇ ਗੁਰੂ ਨਾਨਕ ਸੁਣਿਆ ਹੀ ਨਹੀਂ, ਉਹਨਾਂ ਨੇ ਪੇਖਿਆ ਵੀ। ਬੜੇ ਥੋੜ੍ਹੇ ਸਨ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਵਾਕਈ ਪੇਖਿਆ, ਬਹੁਤੇ ਨਹੀਂ। ਮੈਂ ਛੋਟੀ ਜਿਹੀ ਉਦਾਹਰਨ ਦਿਆਂ। ਦੁਨੀਆ ਉੱਤੇ ਸਭ ਤੋਂ ਪਹਿਲਾਂ ਦੌਲਤਾਂ ਦਾਈ ਰੱਬੀ ਨੂਰ ਨੂੰ ਤੱਕਦੀ ਹੈ, ਅੰਦਰ ਕੁਝ ਮਹਿਸੂਸ ਹੁੰਦਾ ਹੈ, ਰਾਏ ਬੁਲਾਰ ਅਨੁਭਵ ਕਰਦੇ ਆ। ਇੱਕ ਬੜੀ ਪਿਆਰੀ ਜਿਹੀ ਘਟਨਾ, ਸੱਚੇ ਪਾਤਸ਼ਾਹ ਮਹਾਰਾਜ ਨੂੰ ਪਿਤਾ ਜੀ ਕਹਿੰਦੇ ਨੇ ਵੀ ਨਾਨਕ ਜੀ, ਤੁਸੀਂ ਸੁਲਤਾਨਪੁਰ ਲੋਧੀ ਜਾਓ। ਉਹ ਲੰਬੀ ਵਿਥਿਆ, ਚਲੋ ਕੀ ਕੀ ਕੀਤਾ ਤਲਵੰਡੀ ਦੇ ਵਿੱਚ, ਪਿਤਾ ਜੀ ਖਿਝੇ ਵੀ, ਕਈ ਕੁਛ ਹੋਇਆ। ਹਜ਼ੂਰ ਸੁਲਤਾਨਪੁਰ ਲੋਧੀ ਜਾਂਦੇ ਆ ਭੈਣ ਦੇ ਘਰ, ਸਰਦਲ ਤੋਂ ਅੰਦਰ ਕਦਮ ਰੱਖਦੇ ਆ। ਸਿਰਫ ਮੈਂ ਇਹ ਦੱਸਣਾ ਚਾਹੁੰਦਾ ਕਿ ਗੁਰੂ ਨਾਨਕ ਕਿਵੇਂ ਪੇਖਿਆ ਗਿਆ ਜੀ, ਜਿਹਨੂੰ ਹਜ਼ੂਰ ਕਹਿੰਦੇ ਨਾ, ਨਾਨਕ ਸੇ ਅੱਖੜੀਆਂ ਬਿਆਨ ਜਿਨੀ ਡਿਸੰਦੋ ਮਹਾਂਪੁਰੀ। ਸਾਰਿਆਂ ਦੇ ਵੱਸ ਦੀ ਗੱਲ ਨਹੀਂ ਹੈ। ਉਹ ਸੂਰਤ ਵੇਖ ਕੇ ਵੀ ਨਹੀਂ ਵੇਖ ਸਕੇ, ਅਸੀਂ ਮੂਰਤ ਵਿੱਚੋਂ ਕਿੱਥੋਂ ਵੇਖ ਲਾਂਗੇ? ਗੁਰੂ ਨਾਨਕ ਬੋਲ ਰਿਹਾ ਹੈ, ਗੁਰੂ ਨਾਨਕ ਮਹਿਜ਼ ਵਜੂਦ ਨਹੀਂ ਹੈ, ਕਾਇਆ ਨਹੀਂ ਹੈ, ਭਰਮ ਚ ਨਾ ਰਹਿ ਜਾਈਏ। ਗੁਰੂ ਨਾਨਕ ਇੱਕ ਵਿਚਾਰ ਹੈ, ਗੁਰੂ ਨਾਨਕ ਵਿਵੇਕ ਹੈ। ਗੁਰੂ ਨਾਨਕ ਉਹਨੂੰ ਕਿਤੇ ਸੂਰਜ ਕਿਹਾ, ਕਿਤੇ ਸਾਗਰ ਕਿਹਾ, ਕਿਤੇ ਚੰਦਨ ਕਿਹਾ। ਇਹ ਸਿੰਬਲ ਨੇ ਸਮਝਣ ਵਾਸਤੇ ਕਿ ਮਤ ਸਮਝਣਾ ਕਿ ਗੁਰੂ ਨਾਨਕ ਸਾਡੇ ਵਾਂਗ ਇੱਕ ਬੁੱਤ ਹੈ। ਗੁਰੂ ਨਾਨਕ ਤੇ ਅੱਜ ਵੀ ਬੋਲ ਰਿਹਾ। ਜਿੱਦਣ ਅਸੀਂ ਗੁਰੂ ਨਾਨਕ ਨੂੰ ਵਿਚਾਰ ਕਰਕੇ ਸਮਝ ਲਿਆ ਤੇ ਤੁਰ ਪਏ, ਉਦਣ ਸਮਝ ਲਓ ਅਸੀਂ ਗੁਰੂ ਨਾਨਕ ਦਾ ਪੱਲਾ ਫੜ ਲਿਆ। ਫਿਰ ਅਸੀਂ ਗੁਰੂ ਨਾਨਕ ਨਾਲ ਤੇ ਗੁਰੂ ਨਾਨਕ ਸਾਹਿਬ ਸਾਡੇ ਨਾਲ। ਸਾਧ ਸੰਗਤ, ਮਹਾਰਾਜ ਭੈਣ ਦੇ ਘਰ ਸਰਦਲ ਤੋਂ ਅੱਗੇ ਕਦਮ ਰੱਖਦੇ ਆ ਤੇ ਬੜਾ ਵਿਚਿੱਤਰ ਜਿਹਾ ਕੌਤਕ ਹੈ ਨਾਨਕ ਪ੍ਰਕਾਸ਼ ਗ੍ਰੰਥ ਦੇ ਅੰਦਰ ਦਰਜ।
ਬੇਬੇ ਨਾਨਕੀ ਜੀ 5 ਵਰ੍ਹੇ ਵੱਡੇ ਨੇ, ਉਹ ਭੱਜ ਕੇ ਆਉਂਦੇ ਆ ਤੇ ਸੱਚੇ ਪਾਤਸ਼ਾਹ ਜੀ ਵੱਡੀ ਭੈਣ ਜਾਣ ਕੇ ਅਦਬ ਦੇ ਨਾਲ ਜਦੋਂ ਝੁਕਦੇ ਆ ਨਾ, ਚਰਨਾਂ ਵੱਲ ਝੁਕਣ ਲੱਗਦੇ ਆ, ਇਸ ਤੋਂ ਪਹਿਲਾਂ ਕਿ ਗੁਰੂ ਨਾਨਕ ਸਾਹਿਬ ਚਰਨਾਂ ਤੇ ਝੁਕਣ, ਬੇਬੇ ਨਾਨਕੀ ਜੀ ਧੰਨ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਦੇ ਆ। ਹੁਣ ਇੱਥੇ ਕਾਇਆਂ ਤੋਂ ਉੱਪਰ ਵੇਖਣਾ, ਮਹਾਰਾਜ ਹੱਥ ਫੜ ਕੇ ਕਹਿੰਦੇ ਨੇ, ਭੈਣੇ ਬੇਬੇ ਤੁਸੀਂ ਵੱਡੇ ਹੋ ਤੇ ਤੁਹਾਡੇ ਸਨਮਾਨ ਵਿੱਚ ਮੈਂ ਝੁਕਣਾ ਸੀ, ਤੁਸੀਂ ਵੱਡੀ ਭੈਣ ਹੋ, ਮੈਂ ਛੋਟਾ ਭਰਾ ਹਾਂ। ਤੇ ਜਿਹੜਾ ਜਵਾਬ ਉੱਥੇ ਬੇਬੇ ਨਾਨਕੀ ਜੀ ਨੇ ਦਿੱਤਾ, ਸ਼ਾਇਦ ਸਾਨੂੰ ਉਹਦੇ ਨਾਲ ਕੁਝ ਸਮਝ ਮਿਲ ਜਾਏ। ਬੇਬੇ ਨਾਨਕੀ ਜੀ ਕਹਿਣ ਲੱਗੇ ਵੀ ਜੇ ਤੇ ਇਕੱਲਾ ਭਰਾ ਘਰ ਆਉਂਦਾ ਤੇ ਜ਼ਰੂਰ ਵੱਡੀ ਭੈਣ ਦੇ ਚਰਨਾਂ ਤੇ ਝੁਕਦਾ, ਅੱਜ ਮੇਰਾ ਇਕੱਲਾ ਭਰਾ ਨਹੀਂ ਆਇਆ, ਮੇਰਾ ਰੱਬ ਮੇਰੇ ਘਰ ਆਇਆ। ਉਹ ਦ੍ਰਿਸ਼ਟੀ ਜਿਹਨੇ ਗੁਰੂ ਨਾਨਕ ਨੂੰ ਕੇਵਲ ਸੰਸਾਰੀ ਰਿਸ਼ਤਾ ਜਾਂ ਸੰਸਾਰੀ ਹਸਤੀ ਨਹੀਂ ਜਾਣਿਆ, ਜਿਨ੍ਹਾਂ ਨੇ ਅੰਦਰੋਂ ਗੁਰੂ ਨਾਨਕ ਵਿੱਚੋਂ ਨਾਰਾਇਣ ਆਮਦ ਨੂੰ ਵੇਖਿਆ, ਜੋ ਤੁਸੀਂ ਸ਼ਬਦ ਸਰਵਣ ਕਰ ਰਹੇ ਸੀ। ਤੋ ਗੁਰੂ ਨਾਨਕ ਸਾਹਿਬ ਜੀ ਤੇ ਇੱਕ ਵਿਚਾਰ ਨੇ, ਜੇ ਅੱਜ ਵੀ ਅਸੀਂ ਗ੍ਰਹਿਣ ਕਰ ਲਈ, ਸ਼ਬਦ ਸੁਣ ਰਹੇ ਸੀ ਨਾ ਜੀ, ਸਾਡਾ ਗੁਰੂ ਕੌਣ ਹੈ? ਸ਼ਬਦ। ਮਹਾਰਾਜ ਨੂੰ ਵੀ ਇਹੀ ਪੁੱਛਿਆ ਸੀ ਉਹਨਾਂ ਨੇ। ਜੋਗੀ ਮਿਲਦੇ ਆ, ਜੰਗਮ ਮਿਲਦੇ ਆ, ਤੇ ਪਹਿਲਾਂ ਤੇ ਉਹ ਅੰਦਾਜ਼ਾ ਲਾਉਂਦੇ ਆ ਵੀ ਉਹ ਵੀ ਕਾਇਆ ਹੀ ਵੇਖ ਰਹੇ ਸੀ ਨਾ ਵੀ ਉਹ ਸੁਣ ਬਾਲੇ ਕਹਿ ਕੇ ਬੁਲਾਉਂਦੇ ਆ, ਓਏ ਬੱਚਿਆ, ਜਿਹੜਾ ਉਹਨਾਂ ਦਾ ਲਹਿਜ਼ਾ ਹੈ ਨਾ, ਕਿਉਂਕਿ ਗੱਲ ਵਜੂਦ ਦੀ ਸੀ ਨਾ ਜੀ। ਉਹ ਕਹਿੰਦੇ ਅਸੀਂ ਸਦੀਆਂ ਹੋ ਗਏ ਤਪ ਕਰਦੇ ਹਾਂ, ਜਟਾ ਜੂਟ, ਸਾਡੇ ਵਰਗਾ ਸਾਧਕ ਕੋਈ ਨਹੀਂ, ਇਹ ਕੱਲ੍ਹ ਦਾ ਬੱਚਾ ਸਾਡੇ ਨਾਲ ਕੀ ਗੱਲ ਕਰੇਗਾ। ਤੇ ਉਹਨਾਂ ਦਾ ਜਿਹੜਾ ਗੁਰੂ ਸਾਹਿਬ ਨੂੰ ਮੁਖਾਤਬ ਹੋਣ ਦਾ ਤਰੀਕਾ, ਤੁਸੀਂ ਬਾਣੀ ਪੜ੍ਹਨ ਵਾਲੇ ਗੁਰਮੁਖ ਬੈਠੇ ਹੋ, ਉਹ ਓਏ ਬਾਲੇ ਕਹਿ ਕੇ ਬੁਲਾਉਂਦੇ ਆ। ਬਾਬਾ ਆਖੈ ਨਾਥ ਜੀ, ਬੜੀ ਵਿਚਿੱਤਰ ਜਿਹਾ ਤਰੀਕਾ, ਆਪਾਂ ਸਮੇਂ ਦੀ ਸੀਮਾ 'ਚ ਰਹੀਏ। ਤੇ ਉਹ ਮਹਾਰਾਜ ਨੂੰ ਇੰਨਾ ਹਲਕੇ 'ਚ ਲੈਂਦੇ ਆ, ਜਿਹੜਾ ਉਹਨਾਂ ਦੀ ਜੱਜਮੈਂਟ ਹੁੰਦੀ ਹੈ। ਤੇ ਸੱਚੇ ਪਾਤਸ਼ਾਹ ਨਾਲ ਜਦੋਂ ਫਿਰ ਕਲਾ ਵਰਤਦੀਆਂ, ਕੋਈ ਸਧਾਰਨ ਬੰਦੇ ਥੋੜ੍ਹੇ ਸੀ ਜੋਗੀ। ਸਿੱਧ ਗੋਸ਼ਟ ਪੜ੍ਹੀਏ, ਬੜੇ ਬੜੇ ਗਹਿਰੇ ਸਵਾਲ ਕਰਦੇ ਆ। ਤੇ ਫਿਰ ਉਹ ਜਦੋਂ ਵੇਖਦੇ ਨਾ ਅੰਦਰ ਦੇ ਖੇੜੇ ਨੂੰ ਵੇਖਦੇ ਆ, ਪ੍ਰਤਾਪ ਨੂੰ ਵੇਖਦੇ ਆ, ਤਜਸਵੀ ਜਲਾਲ ਨੂੰ ਵੇਖਦੇ ਆ, ਉਸ ਨੂਰ ਨੂੰ, ਉਸ ਵਿਵੇਕ ਨੂੰ, ਉਸ ਗਿਆਨ ਦੇ ਸੂਰਜ ਦੀਆਂ ਅੱਖਾਂ 'ਚ ਅੱਖਾਂ ਨਹੀਂ ਪਾ ਪਾਉਂਦੇ। ਫਿਰ ਉਹ ਪੁੱਛਦੇ ਆ ਵੀ ਜੜ੍ਹਾਂ ਕਿੱਥੇ ਆ? ਇਹ ਬਹੁਤ ਵੱਡਾ ਸਵਾਲ ਸੀ। ਜਦੋਂ ਉਹ ਕਹਿੰਦੇ ਆ ਕਵਣ ਮੂਲ ਕਵਣ ਮਤ ਵੇਲਾ, ਤੇਰਾ ਕੌਣ ਗੁਰੂ ਜਿਸ ਕਾ ਤੂੰ ਚੇਲਾ। ਮੂਲ ਕੀ ਹੈ? ਅਸੀਂ ਤੇ ਗਲਤ ਅੰਦਾਜ਼ਾ ਲਾ ਬੈਠੇ ਸੀ। ਇਹ ਕਿੱਥੋਂ ਤਾਕਤ ਆ ਰਹੀ ਹੈ, ਜੜ੍ਹਾਂ ਕਿੱਥੇ ਨੇ? ਤੇ ਜਿਹੜਾ ਜਵਾਬ ਹਜ਼ੂਰ ਨੇ ਦਿੱਤਾ, ਬਸ ਇਹਨੂੰ ਪਕੜ ਲਈਏ। ਤੁਸੀਂ ਸੁਣ ਰਹੇ ਸੀ ਹੁਣੇ ਗੁਰਮੁਖਾਂ ਕੋਲੋਂ, ਇਹੀ ਜਵਾਬ ਮਹਾਰਾਜ ਨੇ ਅੱਗੇ ਦਿੱਤਾ ਸੀ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਗੁਰੂ ਨਾਨਕ ਕੀ ਹੈ? ਸ਼ਬਦ। ਸਰੀਰ ਤੇ ਇੱਕ ਸਾਧਨ ਹੈ ਸਾਧ ਸੰਗਤ। ਤੇ ਜਿੱਦਣ ਤੁਸੀਂ ਗੁਰੂ ਬਚਨ ਨਾਲ ਸੁਰਤਾਂ ਨੂੰ ਜੋੜਿਆ, ਵਾਕਈ ਨਾ ਗੁਰੂ ਦੂਰ ਹੈ ਨਾ ਸਿੱਖ ਦੂਰ ਹੈ। ਸਾਧ ਸੰਗਤ ਇੱਕ ਮਿੱਕ ਹੋ ਗਏ, ਅੰਗ ਸੰਗ ਗੁਰ ਮੇਰਾ ਸੰਗ ਸਦਾ ਹੈ ਨਾਲੇ। ਹੁਣ ਅਗਲੀ ਗੱਲ ਹੈ ਵੀ ਉਹਨੂੰ ਵੇਖਣਾ ਕਿਵੇਂ ਹੈ। ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿ ਸਮਾਏ। ਵੇਖਣ ਵਾਸਤੇ ਪਹਿਲਾਂ ਗੁਰੂ ਨਾਨਕ ਸੁਣਨਾ ਪੈਣਾ। ਜਿੰਨੇ ਜਿੰਨੇ ਗੁਰੂ ਨਾਨਕ ਸੁਣਿਆ, ਉਹਦੇ ਕਪਾਟ ਖੁੱਲ੍ਹ ਗਏ। ਛਿਨ ਪਹਿਲਾਂ ਸੋਚ ਕੁਝ ਹੋਰ ਸੀ, ਛਿਨ ਬਾਅਦ ਸੋਚ ਹੋਰ ਹੋ ਗਈ। ਭਾਈ ਭਗੀਰਥ ਮਲਸ਼ੀਆਂ ਪਿੰਡ ਦੇ ਲੰਬੜਦਾਰ ਨੇ, ਕਰਮਕਾਂਡੀ ਨੇ, ਅਨਮਤੀਏ ਨੇ, ਥਾਂ ਥਾਂ ਤੇ ਭਟਕ ਰਹੇ ਨੇ, ਦੇਵੀ ਦੇਵਤਿਆਂ ਦੇ ਕੋਲੋਂ ਸਕੂਨ ਲੱਭਣ ਦਾ ਯਤਨ ਕਰ ਰਿਹਾ। ਸਾਰੀ ਦੁਨੀਆ ਭਟਕਦੀ ਸੀ ਜੀ ਉਸ ਵੇਲੇ। ਇੱਕ ਦੀ ਤੇ ਸੋਝੀ ਨਹੀਂ ਸੀ ਨਾ ਜੀ, ਇੱਕ ਓੰਕਾਰ ਦੀ। ਭਾਵੇਂ ਸੱਤ ਚਿੱਤ ਆਨੰਦ ਦੀ ਲਾਲਸਾ ਸੀ, ਪਰ ਮਿਲਣਾ ਕਿੱਥੋਂ ਹੈ? ਆਪੋ ਆਪਣੇ ਤਰੀਕੇ ਨਾਲ ਲੱਭ ਰਹੇ ਸੀ ਸਾਰੇ। ਹੁਣ ਉਹਨਾਂ ਨੇ ਕੀ ਕੀਤਾ ਜੀ? ਐਵੇਂ ਥੋੜਾ ਆਗੇ ਚੱਲ ਕੇ ਸੁਲਤਾਨਪੁਰ ਲੋਧੀ ਉਹਨਾਂ ਨੇ ਗੁਰੂ ਨਾਨਕ ਸੁਣਿਆ, ਜਿੱਦਾਂ ਤੁਸੀਂ ਸੁਣ ਰਹੇ ਹੋ। ਸੁਣਨ ਦਾ ਮਤਲਬ ਕੀ ਹੈ? ਕਿ ਸਾਡੇ ਅੰਦਰ ਪਿਆਸ ਜਾਗੇ, ਸਾਡੇ ਅੰਦਰ ਤਲਬ ਉੱਠੇ, ਸਾਡੇ ਅੰਦਰ ਬੇਬਲਤਾ ਇੰਨੀ ਪ੍ਰਬਲ ਹੋਵੇ ਵੀ ਅਸੀਂ ਤੜਪ ਕੇ ਕਹੀਏ ਕਿ ਜਿਵੇਂ ਪਿਆਸਾ ਕਹਿੰਦਾ ਨਾ, ਮੈਂ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦਾ। ਬਾਣੀ ਦਾ ਇੱਕ ਬਚਨ ਆਉਂਦਾ, ਮੇਰਾ ਜੀ ਕਰਦਾ ਸਾਰੇ ਸ਼ਾਇਦ ਇਹ ਗੱਲ ਸਮਝ 'ਚ ਆ ਜੇ, ਸਾਰੇ ਇੱਕ ਵਾਰੀ ਦ੍ਰਿੜ ਕਰਿਓ। ਪ੍ਰਭ ਪੇਖਣ ਕਾ ਚਾਓ, ਪ੍ਰਭ ਪੇਖਣ ਕਾ ਚਾਓ, ਪ੍ਰਭ ਪੇਖਣ ਕਾ ਚਾਓ, ਪ੍ਰਭ ਪੇਖਣ ਕਾ ਚਾਓ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ।
ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ।
ਮਹਾਰਾਜ ਨੇ ਸਾਰਾ ਜ਼ੋਰ ਦਿੱਤਾ ਨਾ ਜਿਹੜਾ ਸੁਣਨ ਤੇ। ਤੁਸੀਂ ਪੜ੍ਹਦੇ ਹੋ ਜਪਜੀ ਸਾਹਿਬ, ਕਹਿੰਦੇ ਅਵਸਥਾ 'ਚ ਬਦਲਾਅ ਹੀ ਤਾਂ ਆਉਣਾ। ਉਹਨਾਂ ਨੇ ਇਹ ਨਹੀਂ ਕਿਹਾ ਵੀ ਜੰਗਲਾਂ 'ਚ ਆਸਣ ਲਾਓਗੇ, ਸਮਾਧੀਆਂ ਲਾਓਗੇ, ਸਰੀਰ ਦੀ ਕਿਰਿਆ ਕਰੋਗੇ, ਫਿਰ ਸਿੱਧ ਬਣੋਗੇ, ਫਿਰ ਅਵਸਥਾ ਬਦਲੇਗੀ। ਕਹਿੰਦੇ ਨਹੀਂ, ਸੁਣਿਆ ਸਿੱਧ ਪੀਰ ਸੁਰਨਾਥ।
ਉਹ ਕਹਿੰਦੇ ਸੁਣਨ ਨਾਲ ਚੇਂਜ ਆਏਗੀ। ਸੁਣਿਆ ਈਸਰ ਬ੍ਰਹਮਾ ਇੰਦ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਸਰਾ ਗੁਣਾ ਕੇ ਗਾਹ। ਇਹ ਸੁੱਤੇ ਸਿੱਧ ਤੁਹਾਡੇ ਅੰਦਰ ਜਿਹੜੇ ਦੈਵੀ ਗੁਣ ਨੇ ਨਾ, ਜਿਉਂ-ਜਿਉਂ ਸੁਣਦੇ ਜਾਓਗੇ ਤਿਉਂ-ਤਿਉਂ। ਹੁਣ ਗੁਰੂ ਕੀ ਹੈ? ਗੁਣਾਂ ਦਾ ਸਾਗਰ। ਸੁਣਦੇ ਗਏ ਤੇ ਗੁਰੂ ਵਰਤਦਾ ਗਿਆ। ਫਿਰ ਗੁਰੂ ਅੰਦਰ ਸਿੱਖ ਵਿੱਚ ਤੇ ਸਿੱਖ ਗੁਰੂ ਵਿੱਚ। ਨਾ ਗੁਰੂ ਨਾਨਕ ਦੂਰ ਨੇ, ਨਾ ਤੁਸੀਂ ਦੂਰ ਹੋ। ਪੋਜ਼ਿਟਿਵ ਸੋਚਿਓ ਸਾਧ ਸੰਗਤ। ਭਗੀਰਥ ਜੀ ਸੁਣਦੇ ਆ, ਗੁਰੂ ਨਾਨਕ ਦੇ ਦੀਦ ਕਰਨ ਆਉਂਦੇ ਆ। ਅੱਗੇ ਬਾਬਾ ਜੀ ਬੜੀ ਵੱਡੀ ਜ਼ਿੰਮੇਵਾਰੀ ਸੀ, ਰਸਦ ਤੋਲਣੀ, ਸਾਰਾ ਕਾਰੋਬਾਰ ਹੀ ਰਸਦ ਦੇ ਹੁੰਦਾ ਸੀ, ਜ਼ਿੰਮੇਵਾਰੀ ਦਾ ਕੰਮ ਸੀ। ਮਹਾਰਾਜ ਜੀ ਆਪ ਜੀ ਨੂੰ ਜਾਣਕਾਰੀ ਹੈ, ਉਹ ਸੁਣ ਕੇ ਆਉਂਦੇ ਆ ਵੀ ਬਾਬਾ ਬੜਾ ਦਿਆਲੂ ਹੈ, ਬੜਾ ਬੇਪਰਵਾਹ ਹੈ, ਬੜਾ ਸਮਦ੍ਰਿਸ਼ਟੀ ਵਾਲਾ ਹੈ, ਬੜੀ ਠੰਡ ਪੈਂਦੀ ਹੈ ਉਹਨਾਂ ਕੋਲ ਜਾ ਕੇ। ਗੁਣ ਹੀ ਤੇ ਸੁਣੇ ਸੀ, ਵੇਖੀਏ ਤੇ ਸਹੀ। ਸੁਣ ਸੁਣ ਕੇ ਕੀ ਹੋਇਆ? ਚਾਓ ਵੇਖਣ ਕਾ ਚਾਓ, ਵੇਖੀਏ ਉਸ ਦੈਵੀ ਰੂਪ ਨੂੰ। ਇਹ ਜਿਹੜਾ ਚਾਅ ਆ ਨਾ, ਇਹ ਹੱਠ ਨਾਲ ਨਹੀਂ ਮਿਲਦਾ ਸਾਧ ਸੰਗਤ। ਬੰਦਾ ਕੋਈ ਕਹੇ ਵੀ ਮੈਂ ਇੰਨਾ ਸਰੀਰ ਤਪਾ ਲਵਾਂ ਤੇ ਮੇਰੇ ਅੰਦਰ ਚਾਅ ਪੈ, ਸਿੱਖੀ ਦਾ ਮਾਰਗ ਚਾਅ ਦੇ ਖੰਭ ਨਾਲ ਸਮਝ ਆਉਣਾ। ਇੱਥੇ ਪ੍ਰੀਤਮ ਕੇ ਦੇਸ਼ ਦੀ ਉਡਾਰੀ ਚਾਅ ਦੇ ਖੰਭਾਂ ਤੋਂ ਬਿਨਾਂ ਨਹੀਂ ਲੱਗਦੀ ਸਾਧ ਸੰਗਤ ਜੀ। ਤਾਂ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ, ਮਨ ਹਠ ਕਿਨੈ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਚਾਅ ਤੇ ਪੈਦਾ ਹੋਣਾ ਜਦੋਂ ਸੁਣਿਆ ਤੇ ਕ੍ਰੇਜ਼ੀ ਹੋਏ, ਕਿਉਰਿਓਸਿਟੀ ਜਾਗੀ, ਤਲਬ ਜਾਗੀ, ਹਾਏ ਵੇਖੀਏ ਤੇ ਸਹੀ। ਹੁਣ ਵੇਖਣ ਲਈ ਆਏ, ਤੋਲ ਰਹੇ ਨੇ ਇੱਕ ਇੱਕ, ਤੇ ਕਹਿੰਦੇ ਆ ਵੀ ਭਗੀਰਥ ਜੀ ਕਹਿੰਦੇ ਬਾਬਾ ਜੀ ਗਿਣਤੀ ਨਹੀਂ ਆਉਂਦੀ, 7 ਹੋ ਗਏ। ਕਹਿੰਦੇ ਅੱਛਾ 7 7। ਕਹਿੰਦੇ ਨਹੀਂ ਜੀ 13 ਹੋ ਗਏ, ਬਸ 13 13। ਹੁਣ ਅੱਖਰ 3 ਬਦਲੇ ਵਰਤੇ ਨੇ, ਬੋਲੇ ਨੇ, ਤੇ ਭਗੀਰਥ ਨੂੰ ਅੰਦਰ ਦੀ ਸੋਝੀ ਆ ਗਈ ਵੀ ਇੱਕ ਜਿਹੜਾ ਸਦੀਵ ਹੈ, ਨਿਰੰਤਰ ਹੈ, ਤੇ ਉਹਨੂੰ ਪਾਉਣ ਦਾ ਸਾਧਨ ਇੱਕੋ ਹੀ ਹੈ ਕਿ ਮੈਂ ਤੇ ਮੇਰਾ ਛੱਡ ਕੇ ਜਦੋਂ ਤੇਰਾ ਦੀ ਸਮਝ ਆ ਗਈ ਉਦੋਂ ਇੱਕ ਤੱਕ ਪਹੁੰਚ ਗਏ। ਜ਼ਰੂਰ ਅੰਦਰ ਦੀ ਇਹੀ ਕਲਾ ਵਰਤੀ ਹੋਏਗੀ ਕਿ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮਿਲੀ। ਉਸੇ ਭਗੀਰਥ ਜੀ ਨੂੰ ਮਹਾਰਾਜ ਜ਼ਿੰਮੇਵਾਰੀ ਦਿੰਦੇ ਆ, ਮਰਦਾਨਾ ਜੀ ਦੀ ਧੀ ਦਾ ਵਿਆਹ ਹੈ, ਜਾਓ ਸੌਦਾ ਲੈ ਕੇ ਆਓ। ਗੁਰੂ ਨਾਨਕ ਦੇ ਕੋਲ ਜਿਹੜੇ ਪੈਸੇ ਨੇ ਨਾ, ਉਹ ਕਾਹਦੇ ਲਈ ਵਰਤੇ ਜਾਂਦੇ ਆ ਜੀ? ਕਦੀ ਕਿਸੇ ਨੂੰ ਰੋਟੀ ਖਵਾਉਣ ਵਾਸਤੇ, ਕਦੀ ਕਿਸੇ ਦੀ ਧੀ ਦੇ ਵਿਆਹ ਵਾਸਤੇ, ਕਦੀ ਕਿਸੇ ਦੇ ਰੋਗੀ ਦਾ ਇਲਾਜ ਕਰਨ ਵਾਸਤੇ। ਉਹ ਕਦੀ ਦੀਪਾਲਪੁਰ ਦੇ ਕੋਹੜੀ ਤੇ ਜਾ ਕੇ ਜ਼ਖਮ ਪੂੰਝ ਰਹੇ ਨੇ। ਸੈਲਫ ਐਨਾਲਿਸਿਸ ਤੇ ਕਰਨਾ ਪਏਗਾ ਨਾ ਵੀ ਕੀ ਅੱਜ ਗੁਰੂ ਨਾਨਕ ਦੇ ਪੈਸੇ ਇਸ ਕੰਮ ਲਈ ਵਰਤਦੇ ਹਾਂ ਅਸੀਂ? ਇਮਾਨਦਾਰੀ ਨਾਲ ਸਾਧ ਸੰਗਤ, ਗੁਰੂ ਨਾਨਕ ਸਾਹਿਬ ਤੇ ਇਹੀ ਕੰਮ ਕਰਦੇ ਸੀ ਜਦੋਂ ਉਹਨਾਂ ਕੋਲ ਪੈਸੇ ਹੁੰਦੇ ਸੀ, ਕਿਸੇ ਦਾ ਘਰ ਚੁੱਲ੍ਹਾ ਠੰਡਾ ਨਾ ਹੋਵੇ, ਸਭ ਦੇ ਘਰ ਚੁੱਲ੍ਹਾ ਤਪੇ, ਸਾਰਿਆਂ ਦੇ ਘਰ ਰੋਟੀ ਪਹੁੰਚੇ, ਸਾਰਿਆਂ ਦੇ ਦੁੱਖ ਦੂਰ ਹੋਣ। ਭਗੀਰਥ ਜੀ ਜਾਂਦੇ ਆ ਤੇ ਤੁਹਾਨੂੰ ਪਤਾ ਮਨਸੁਖ ਜੀ ਮਿਲਦੇ ਆ।
ਹਰ ਗੱਲ ਦੇ ਵਿੱਚ ਭਗੀਰਥ ਜੀ ਦੇ ਗੁਰੂ ਨਾਨਕ ਦਾ ਹੁਕਮ ਹੈ। ਤੇ ਮਨਸੁਖ ਜੀ ਹੈਰਾਨ ਹੁੰਦੇ ਵੀ ਬੜਾ ਹੁਕਮ ਦਾ ਪਾਬੰਦ ਹੈ। ਕਹਿੰਦੇ ਹਾਂ ਜੀ। ਕੌਣ? ਕਹਿੰਦੇ ਗੁਰੂ ਨਾਨਕ ਸਾਹਿਬ। ਕਹਿੰਦੇ ਮੈਨੂੰ ਵੀ ਲੈ ਕੇ ਚੱਲ। ਬਚਨ ਇੱਕ ਵਰਤਦੇ ਆ ਮਹਾਰਾਜ ਗੁਰੂ ਨਾਨਕ ਸਾਹਿਬ, ਤੇ ਜਿਹੜੀ ਬਾਹਰਮੁਖੀ ਬਿਰਤੀ ਹੈ ਨਾ, ਉਹ ਅੰਤਰਮੁਖੀ ਹੋ ਜਾਂਦੀ। ਮਹਾਰਾਜ ਪੁੱਛਦੇ ਨੇ ਤੁਹਾਡਾ ਨਾਂ ਕੀ ਹੈ? ਕਹਿੰਦੇ ਮਨਸੁਖ। ਮਹਾਰਾਜ ਕਹਿੰਦੇ ਕਦੀ ਮਨ ਦਾ ਸੁੱਖ ਪਾਇਆ? ਹੁਣ ਇਹ ਇੰਟਰਨੈਸ਼ਨਲ ਵਪਾਰੀ, ਜਹਾਜ਼ ਚੱਲਦੇ ਨੇ, ਬਹੁਤ ਵੱਡਾ ਪ੍ਰਦੇਸ਼ਾਂ ਦੇ ਵਿੱਚ ਵੱਡਾ ਵਣਜਾਰਾ ਸੀ ਉਹ। ਇੱਕਦਮ ਸੋਚਣ ਲਈ ਮਜਬੂਰ ਹੋਇਆ ਵੀ ਮੈਂ ਦੁਨੀਆ ਦੀ ਦੌਲਤ ਕਮਾ ਰਿਹਾ, ਸੰਸਾਰ ਦੇ ਸਾਧਨ ਇਕੱਠੇ ਕਰ ਰਿਹਾ, ਇਹ ਬਾਬਾ ਕਹਿੰਦਾ ਕਿ ਮਨ ਚੋਂ ਸੁੱਖ ਪਾਇਆ, ਸੁੱਖ ਅੰਦਰੋਂ ਲੱਭਣਾ। ਇੱਕਦਮ ਬਿਰਤੀ ਪਲਟ ਗਈ ਤੇ ਚਰਨ ਪਕੜ ਕੇ ਕਹਿੰਦਾ ਬਾਬਾ ਜੀ ਹੁਣ ਮੈਂ ਕਿਤੇ ਨਹੀਂ ਜਾਣਾ ਚਾਹੁੰਦਾ। ਮਹਾਰਾਜ ਕਹਿਣ ਲੱਗੇ ਨਹੀਂ, ਕਿਰਤ ਕਰਨੀ ਹੈ, ਇਹ ਮਹਿਕ ਦੂਜਿਆਂ 'ਚ ਵੀ ਵੰਡਣੀ ਹੈ। ਤੇ ਉਹ ਮਨਸੁਖ ਜੀ ਸੰਗਲਾ ਦੀਪ ਜਾਂਦੇ ਆ। ਸਭ ਕੁਝ ਬਦਲ ਗਿਆ ਨਾ। ਸ਼ਿਵਨਾਭ ਕਹਿੰਦਾ ਵੀ ਆਓ ਚੌਪੜ ਖੇਲੀਏ, ਆਓ ਮੁਜਰੇ, ਆਓ ਸੁਰਾਈਆਂ ਤੇ ਪਿਆਲੀਆਂ, ਜਿਵੇਂ ਪਹਿਲਾਂ ਹੁੰਦੇ ਸੀ। ਉਹ ਕਹਿੰਦੇ ਨਹੀਂ ਬਸ ਹੁਣ। ਕਿਉਂ? ਕਹਿੰਦੇ ਹੁਣ ਗੁਰੂ ਨਾਨਕ ਸੁਣਿਆ ਤੇ ਵੇਖਿਆ। ਐਂ ਬਦਲਦਾ ਜੀ। ਜਿੱਥੇ ਚੌਪੜ ਹੋਣੇ ਸੀ, ਜਿੱਥੇ ਮਹਿਫਲਾਂ ਲੱਗਣੀਆਂ ਸੀ, ਉੱਥੇ ਮਹੀਨਾ ਭਰ ਬੇੜਾ ਰੁਕਿਆ, ਮਾਲ ਉਤਰਿਆ, ਨਵਾਂ ਲੱਦਿਆ ਤੇ ਇਹ ਮਹੀਨਾ ਸੰਗਤ ਵਿੱਚ ਗੁਜ਼ਰਿਆ। ਹੁਣ ਸ਼ਿਵਨਾਭ ਨੇ ਗੁਰੂ ਨਾਨਕ ਸੁਣਿਆ। ਜਿਵੇਂ ਸਾਡੀਆਂ ਭੈਣਾਂ ਦੁੱਧ ਹੁੰਦਾ ਨਾ, ਦੁੱਧ ਜੀ 5-4 ਕਿਲੋ ਦੁੱਧ, ਤੇ ਉਹਨੂੰ ਨਿੱਘਾ ਜਿਹਾ ਕਰਕੇ ਸ਼ਾਮ ਨੂੰ ਚਮਚਾ ਕੁ ਸਾਰਾ ਦਹੀਂ ਪਾਉਂਦੀਆਂ, ਤੇ ਸਵੇਰੇ ਕੀ ਬਣਦਾ ਜੀ ਫਿਰ? ਸਾਰੇ ਦੁੱਧ ਦਾ ਦਹੀਂ ਬਣ ਜਾਂਦਾ। ਹੁਣ ਉਹ ਚਮਚਾ ਦਹੀਂ ਨੇ ਕੀ ਕੀਤਾ? ਸਾਰੇ ਨੂੰ ਆਪਣੇ ਵਰਗਾ ਬਣਾ ਲਿਆ। ਅਸਲ ਵਿੱਚ ਗੁਰੂ ਨਾਨਕ ਨੂੰ ਸੁਣਨਾ ਉਹ ਜਾਗ ਲੱਗਣ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਗੁਰੂ ਨਾਨਕ ਸੁਣਿਆ ਤੇ ਵਾਕਈ ਗੁਰੂ ਨਾਨਕ ਵਰਗੇ ਬਣ ਗਏ। ਵੱਡੀ ਗੱਲ ਲੱਗੇਗੀ ਤੁਹਾਨੂੰ, ਮੰਜ਼ਿਲ ਹੀ ਇਹੀ ਹੈ ਸਾਧ ਸੰਗਤ, ਜਿਹਨੂੰ ਬਾਬਾ ਕਹਿੰਦਾ ਕਿਵ ਸਚਿਆਰਾ ਆ, ਕਹਿੰਦੇ ਰੱਬ ਬਣਨ ਦੀ ਜਾਚ ਦੱਸਾਂ। ਆਹੀ ਤੇ ਸਿਖਾਇਆ ਸੀ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਆ ਮਾਫ ਕਰਿਓ, ਕੱਲਾ ਇਹ ਖਾਣ ਪੀਣ ਦਾ ਫੰਕਸ਼ਨ ਨਹੀਂ ਸੀ, ਮੇਲਾ ਨਹੀਂ ਸੀ। ਮੈਂ ਵੇਖ ਰਿਹਾ ਸੀ, ਚਲੋ ਜ਼ਰੂਰਤ ਆ ਉਹ ਵੀ ਸਰੀਰ ਦੀ। ਗੁਰੂ ਨਾਨਕ ਨੂੰ ਸੁਣਨ ਦਾ ਯਤਨ ਕਰੀਏ ਸਾਧ ਸੰਗਤ। ਕਹਿੰਦਾ ਰਾਜਾ ਸ਼ਿਵਨਾਭ ਵੀ ਮੈਨੂੰ ਗੁਰੂ ਨਾਨਕ ਕੋਲ ਲੈ ਜਾ। ਉਹ ਕਹਿੰਦੇ ਚਿੰਤਾ ਨਾ ਕਰ, ਜਿਹੜਾ ਬੀਜ ਅੰਦਰ ਪੈ ਗਿਆ ਨਾ, ਗੁਰੂ ਨਾਨਕ ਸੁਣਨ ਦਾ ਬੀਜ, ਇਹਨੇ ਵਸਲ ਦੇ ਫਲ ਤੱਕ ਪਹੁੰਚਣਾ, ਚਿੰਤਾ ਨਾ ਕਰ। ਆ ਜਿਹੜਾ ਤੁਸੀਂ ਤੁਹਾਡੇ ਨਾਲ ਵੀ ਵਾਪਰਨਾ ਭਾਈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ। ਮਨਸੁਖ ਜੀ ਤੇ ਆ ਗਏ, ਸ਼ਿਵਨਾਭ ਦੇ ਅੰਦਰ ਚਿਣਗ ਲੱਗ ਗਈ। ਹੁਣ ਵੇਖੋ ਫਿਰ ਖਤਰਾ, ਇੱਥੇ ਵੀ ਸਮਝ ਲੈਣਾ, ਕਈ ਪਖੰਡੀ ਆ ਗਏ ਤੇ ਕਈਆਂ ਨੇ ਆ ਕੇ ਦਾਅਵਾ ਕੀਤਾ ਮੇਰਾ ਨਾਂ ਨਾਨਕ ਹੈ, ਆ ਟੇਕ ਮੱਥਾ। ਬੜੇ ਜੀ ਅੱਜ ਵੀ ਬਾਬੇ ਦੇ ਬਰਾਬਰ ਕੁਰਸੀਆਂ ਲਾਉਣ ਵਾਲੇ ਲੱਭਦੇ ਤੁਹਾਨੂੰ।
ਮੱਥੇ ਟਿਕਾਉਣ, ਜੀਭ ਸੜ ਜੇ, ਨਹੀਂ ਕਹਿੰਦੇ ਜੀ ਵੀ ਨਾ ਟੇਕਿਓ, ਇੱਥੋਂ ਮਿਲਣਾ ਸਾਰਾ ਕੁਝ। ਤੇ ਅਸੀਂ ਵੀ ਬਥੇਰੇ ਕੁੱਲ੍ਹਾ ਦਿੰਦੇ ਬਾਵਲੇ, ਲੈਂਦੇ ਵੱਡੇ, ਬਥੇਰੇ ਬੇਸ਼ਰਮ ਤੁਰੇ ਫਿਰਦੇ। ਉਹ ਦਾਅਵੇਦਾਰ ਆ ਕੇ ਕਹਿੰਦੇ, ਬਸ ਫਿਰ ਪਰਖੇ ਜਾਂਦੇ ਸੀ ਨਾ ਕਿ ਕੋਈ ਚਾਰ ਦਮੜਿਆਂ ਤੇ ਪਰਖਿਆ ਗਿਆ, ਕੋਈ ਰੰਗ ਤਮਾਸ਼ਿਆਂ ਤੇ ਪਰਖਿਆ ਗਿਆ, ਕੋਈ ਰਸਾਂ ਕਸਾਂ ਤੇ। ਤੇ ਫਿਰ ਇੱਕ ਦਿਨ ਉਹ ਭਾਗਾਂ ਵਾਲਾ ਦਿਨ ਆਇਆ ਜਿੱਦਣ ਬੀਜੇ ਹੋਏ ਨੂੰ ਫਲ ਲੱਗਿਆ। ਬਸ ਇਹ ਬੇਨਤੀ ਕਹਿ ਕੇ ਮੈਂ ਫਿਰ ਖਿਮਾ ਮੰਗਾਂਗਾ। ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਆ ਗਏ। ਬੜੇ ਜਵਾਬ ਮਿਲਦੇ ਆ ਇੱਥੋਂ। ਨਿਰਤਕੀਆਂ, ਉਹ ਪਰਖਦਾ ਸੀ ਰਾਜਾ ਸ਼ਿਵਨਾਭ, ਨਿਰਤਕੀਆਂ ਆਈਆਂ, ਹਾਵ ਭਾਵ, ਰੰਗ ਤਮਾਸ਼ੇ, ਲੀੜੇ ਕੱਪੜੇ ਉਹਨਾਂ ਦੇ ਅਟਰੈਕਟ ਕਰਨ ਵਾਲੇ। ਤੇ ਬਾਬਾ ਜੀ ਨੇ ਸਾਨੂੰ ਇਹ ਵੀ ਸਿਖਾਇਆ ਵੀ ਕੋਈ ਕਿਸ ਤਰ੍ਹਾਂ ਦਾ ਫਰਕ ਨਹੀਂ ਪੈਂਦਾ। ਪਤਾ ਕੀ ਕਿਹਾ ਮਹਾਰਾਜ ਨੇ ਉਹਨਾਂ ਨੂੰ? ਧੀਆਂ ਕਿਹਾ, ਧੀਆਂ। ਗਾਸ਼ੋ ਪੁੱਤਰੀ ਰਾਜਕੁਆਰਾ। ਧੀਆਂ ਕਿਹਾ ਤੇ ਠੰਡ ਪੈ ਗਈ। ਅਸੀਂ ਕੀ ਸੀ, ਫਰਕ ਨਹੀਂ ਪੈ ਰਿਹਾ। ਬਾਬੇ ਨੇ ਕਿਸ ਨਜ਼ਰ ਨਾਲ ਤੱਕਿਆ ਤੇ ਉਹ ਜਾ ਕੇ ਕਹਿੰਦੀਆਂ ਰਾਜਾ ਸ਼ਿਵਨਾਭ ਨੂੰ ਵੀ ਉਹ ਬਾਕੀਆਂ ਵਰਗਾ ਨਹੀਂ ਹੈ, ਉਹ ਤਪਦਿਆਂ ਨੂੰ ਠਾਰਨ ਵਾਲਾ ਹੈ, ਉਹ ਸੁੱਕਿਆਂ ਨੂੰ ਹਰੇ ਕਰਨ ਵਾਲਾ ਹੈ। ਤਸੱਲੀ ਹੋਈ ਤੇ ਸ਼ਿਵਨਾਭ ਨਾ ਭੇਟਾਵਾਂ ਲੈ ਕੇ ਆਇਆ। ਗੁਰਮੁਖੋ ਧਿਆਨ ਦਿਓ, ਸਾਡੇ ਵਾਂਗ ਹੀ ਆਇਆ ਹੋਏਗਾ, ਮਠਿਆਈਆਂ ਦੇ ਡੱਬੇ, ਕਿਸੇ ਦੇ ਰੁਮਾਲੇ ਮਹਿੰਗੇ, ਕਿਸੇ ਦੇ ਕੋਲ ਵਸਤੂਆਂ ਮਹਿੰਗੀਆਂ, ਉਹ ਵੀ ਬੜਾ ਕੁਛ ਲੈ ਕੇ ਆਇਆ। ਪਸ਼ਮੀਨਾ, ਰੇਸ਼ਮ, ਮੇਵੇ, ਗਿਰੀਆਂ, ਅਸ਼ਰਫੀਆਂ, ਸਿੱਕੇ, ਬਹੁਤ ਕੁਛ, ਚਾਂਦੀ, ਸੋਨਾ। ਮਹਾਰਾਜ ਕਹਿੰਦੇ ਆ, ਲੋੜਵੰਦਾਂ ਵਿੱਚ ਵੰਡ ਦਿਓ। ਇੱਕ ਰਾਜੇ ਦਾ ਧਰਮ ਕੀ ਹੈ? ਰਾਜਾ ਆ ਰਿਹਾ ਤੇ ਹਜ਼ੂਰ ਨੂੰ ਭੇਟ ਕਰ ਰਿਹਾ ਤੇ ਮਹਾਰਾਜ ਕਹਿੰਦੇ ਆ, ਰਾਜੇ ਦਾ ਧਰਮ ਹੈ, ਜੇ ਪਰਜਾ ਭੁੱਖੀ ਹੈ ਤੇ ਤੇਰੀ ਪੂਜਾ ਅਧੂਰੀ। ਹਰ ਇੱਕ ਗੱਲ ਸਿਖਾਈ ਸਤਿਗੁਰੂ ਜੀ ਨੇ, ਕਿਤੇ ਸੁਣ ਕੇ ਤੇ ਵੇਖ, ਆਰਥਿਕਤਾ ਕੀ ਹੁੰਦੀ ਹੈ, ਰਾਜਨੀਤੀ ਕੀ ਹੁੰਦੀ ਹੈ, ਧਰਮ ਕੀ ਹੁੰਦਾ ਹੈ। ਇਹ ਥੋੜ੍ਹਾ ਕਿਤੇ ਕਹਿ ਦਿੱਤਾ ਸੀ ਜੰਗਲਾਂ 'ਚ ਚਲੇ ਜਾਣਾ, ਇਸੇ ਸਮਾਜ 'ਚ ਰਹਿਣਾ। ਫਰਜ਼ ਸਿਖਾਏ। ਤਾਂ ਮੈਂ ਕਿਹਾ ਸੀ ਗੁਰੂ ਨਾਨਕ ਦਾ ਆਮਦ ਇੱਕ ਵਿਚਾਰ ਦੀ ਆਮਦ ਹੈ। ਹਰ ਖੇਤਰ ਵਿੱਚ ਸਮਝਣ ਦਾ ਯਤਨ ਕਰੀਏ, ਇਸਤਰੀ ਦਾ ਸਨਮਾਨ ਕੀ ਹੈ, ਕਿਰਤ ਕਮਾਈ 'ਚ ਇਮਾਨਦਾਰੀ ਕੀ ਹੈ, ਰਾਜੇ ਦਾ ਧਰਮ ਕੀ ਹੈ। ਕੋਈ ਦੁਨੀਆ ਦਾ ਐਸਾ ਖੇਤਰ ਨਹੀਂ ਜਿਹਦੀ ਚਰਚਾ ਗੁਰੂ ਨਾਨਕ ਦੀ ਵਿਚਾਰ ਵਿੱਚ ਨਹੀਂ ਹੋ ਰਹੀ। ਸਾਧ ਸੰਗਤ, ਜੇ ਗ੍ਰਹਿਣ ਕਰ ਲਈ, ਸਾਡੀ ਵਿਚਾਰ ਬਦਲੇਗੀ ਤੇ ਜਿੱਦਣ ਵਿਚਾਰ ਬਦਲੇਗੀ ਉਦਣ ਸੰਸਾਰ ਬਦਲੇਗਾ। ਆਪਣੇ ਤੋਂ ਸ਼ੁਰੂਆਤ ਹੋਣੀ। ਇਹਨੇ ਅਸ਼ਰਫੀਆਂ, ਮੇਵੇ, ਗਿਰੀਆਂ, ਪਸ਼ਮੀਨਾ ਸਭ ਰੱਖਿਆ। ਮਹਾਰਾਜ ਨੇ ਸਭ ਵਾਰੀ-ਵਾਰੀ ਲੋੜਵੰਦਾਂ 'ਚ ਵੰਡਾ ਦਿੱਤਾ, ਦਿਓ ਪਰਜਾ ਨੂੰ। ਤੇ ਥੋੜ੍ਹੀ ਜਿਹੀ ਨਾ ਤਲਖੀ ਹੋਈ, ਕਿਸੇ ਦੀ ਲਿਆਂਦੀ ਚੀਜ਼ ਚੁਕਾ ਦਈਏ ਵੀ ਜਾ ਤੇਰਾ ਗੁਆਂਢੀ ਭੁੱਖਾ, ਉਹਨੂੰ ਦੇ ਦੇ ਜਾ ਕੇ। ਐਦਾਂ ਹੀ ਕਹਿੰਦਾ ਬਾਬਾ।
ਸਾਨੂੰ ਐਂ ਲੱਗਦਾ ਕਿ ਨਹੀਂ, ਬਹੁਤ ਕੁਝ ਐਸਾ ਜਿਹੜਾ ਅਸੀਂ ਅੱਖਾਂ ਮੀਟ ਕੇ ਨਾ ਲਕੀਰ ਦੇ ਫਕੀਰ ਬਣਦੇ ਤੁਰੇ ਜਾ ਰਹੇ ਹਾਂ। ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਗੁਰੂ ਨਾਨਕ ਦੀ ਖੁਸ਼ੀ ਕਿਵੇਂ ਮਿਲਣੀ ਹੈ। ਨੀਰੂ ਜੁਲਾਹੇ ਨੇ ਨਾ ਮਹਾਰਾਜ ਨੂੰ ਬਹੁਤ ਹੀ ਸੁੰਦਰ ਗਲੀਚਾ ਭੇਟ ਕੀਤਾ, ਬਹੁਤ ਸੋਹਣਾ ਰੀਝ ਨਾਲ ਬਣਾਇਆ ਤੇ ਕਹਿੰਦਾ ਈਰਾਨ ਦੀ ਧਰਤੀ ਤੇ ਗੁਰੂ ਸਾਹਿਬ ਜੀ ਨੂੰ ਕਹਿੰਦਾ ਜੀ ਇਸ ਗਲੀਚੇ ਤੇ ਬਹਿ ਕੇ ਰੱਬ ਦੀ ਭਗਤੀ ਕਰ ਲਿਆ ਕਰੋ। ਤੇ ਸਾਹਮਣੇ ਸਰਦੀ ਦੀ ਰੁੱਤ 'ਚ ਕੁੱਤੀ ਦੇ ਬੱਚੇ ਵਿਲਕ ਰਹੇ ਸੀ। ਮਹਾਰਾਜ ਕਹਿਣ ਲੱਗੇ ਉਹਨੂੰ ਦੇਖਿਆ, ਉਹਦੇ ਉੱਤੇ ਪਾ। ਗੁਰੂ ਨਾਨਕ ਦੀ ਖੁਸ਼ੀ ਕਿੱਦਾਂ ਮਿਲਦੀ ਹੈ? ਗੁਰੂ ਨਾਨਕ ਨੂੰ ਪਸ਼ਮੀਨਿਆਂ ਨਾਲ ਮਤਲਬ ਨਹੀਂ ਹੈ ਸਾਧ ਸੰਗਤ। ਮਹਾਰਾਜ ਕਹਿਣ ਲੱਗੇ ਦੇ ਦੇ, ਤੇ ਸਾਰਿਆਂ 'ਚ ਵੰਡ ਕੇ ਨਾ ਥੋੜ੍ਹੀ ਜਿਹੀ ਅੰਦਰ ਠੇਸ ਪਹੁੰਚੀ ਤੇ ਟਿਊਨਿੰਗ ਬਦਲ ਗਈ ਆਵਾਜ਼ ਦੀ। ਕਹਿੰਦਾ ਬਾਬਾ ਜੀ ਮੈਂ ਕੀ ਭੇਟ ਕਰਾਂ ਜੋ ਪ੍ਰਵਾਨ ਹੋਵੇ? ਨਾ ਤੁਸੀਂ ਧਨ ਪ੍ਰਵਾਨ ਕੀਤਾ, ਨਾ ਤੁਸੀਂ ਕੱਪੜੇ ਪ੍ਰਵਾਨ ਕੀਤੇ, ਨਾ ਤੁਸੀਂ ਗਿਰੀਆਂ ਮੇਵੇ ਪ੍ਰਵਾਨ ਕੀਤੇ, ਮੈਂ ਕੀ ਭੇਟ ਕਰਾਂ ਜੋ ਪ੍ਰਵਾਨ ਚੜ੍ਹੇ? ਤੇ ਮਹਾਰਾਜ ਕਹਿਣ ਲੱਗੇ ਸ਼ਿਵਨਾਭ ਇਹ ਮੈਂ ਮੈਂ ਭੇਟ ਕਰ ਦੇ, ਤੂੰ ਪ੍ਰਵਾਨ ਚੜ੍ਹ ਜਾਏਗਾ। ਸਮਝ ਆ ਗਈ। ਚਰਨਾਂ ਉੱਤੇ ਸੀਸ ਰੱਖਿਆ, ਰਾਜੇ ਦਾ ਮਹਿਲ ਧਰਮਸ਼ਾਲਾ ਹੋ ਗਿਆ, ਸਿੱਖ ਰਾਜ ਸਥਾਪਿਤ ਹੋ ਗਿਆ। ਸਿੱਖ ਰਾਜ, ਸਾਰੀ ਸੰਗਤ ਇਕੱਠੀ ਹੁੰਦੀ ਹੈ, ਲੰਗਰ ਇਕੱਠਾ ਬਣਨ ਲੱਗ ਪਿਆ, ਸੱਚਖੰਡ ਧਰਤੀ ਤੇ ਬਣਾ ਦਿੱਤਾ। ਰਾਜਿਆਂ ਦੇ ਰਾਜ ਭਾਗ ਨੂੰ ਸੱਚਖੰਡ ਬਣਾ ਦਿੰਦਾ ਗੁਰੂ ਨਾਨਕ। ਜੇ ਅਸੀਂ ਕਿਤੇ ਗੁਰੂ ਨਾਨਕ ਨੂੰ ਸੁਣਨਾ ਸ਼ੁਰੂ ਕਰ ਦਈਏ, ਸਾਰਾ ਮਹਿਲ ਗੁਰੂ ਨਾਨਕ ਦਾ ਆਸ਼ਰਮ, ਗੁਰੂ ਨਾਨਕ ਦਾ ਕੇਂਦਰ ਬਣ ਗਿਆ ਨਾ ਸਿੱਖੀ ਦਾ, ਗੁਰਦੁਆਰਾ ਹੋ ਗਿਆ। ਠੰਡ ਪੈਂਦੀ ਹੈ, ਸੀਤਲਤਾ ਮਿਲਦੀ ਹੈ, ਤੇ ਜਿਉਂ-ਜਿਉਂ ਗੁਰੂ ਨਾਨਕ ਨੂੰ ਸੁਣਦੇ ਨੇ ਤਿਉਂ-ਤਿਉਂ ਗੁਰੂ ਨਾਨਕ ਪੇਖਦੇ ਨੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਤੇ ਧੁਰ ਅੰਦਰੋਂ ਜ਼ਰੂਰ ਇਹੀ ਨਿਕਲੇਗਾ, ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ। ਹਰ ਦਰਗਾਹ ਕਾ ਬਸੀਠ, ਹਰ ਦਰਗਾਹ ਕਾ ਬਸੀਠ, ਹਰ ਗੁਰੁ ਨਾਨਕੁ ਨੂੰ ਸੁਣਨਾ ਸੁਰਤ ਦਾ ਉਹ ਕਨੈਕਸ਼ਨ ਹੈ ਜਿਹਨੇ ਵਾਹਿਗੁਰੂ ਵਿੱਚ ਲੀਨ ਕਰਨਾ ਸਾਧ ਸੰਗਤ। ਤੋ ਇਹ ਪੁਰਬ ਮਨਾਉਣ ਦਾ ਅਰਥ ਮੈਨੂੰ ਤੇ ਇਹੀ ਲੱਗਦਾ, ਰੱਜ ਰੱਜ ਕੇ ਗੁਰੂ ਨਾਨਕ ਨੂੰ ਸੁਣੀਏ। ਸੁਣਿਆ, ਮੰਨਿਆ, ਮਨ ਕੀਤਾ, ਫਿਰ ਤੇ ਚੁੱਭੀਆਂ ਲੱਗ ਗਈਆਂ ਨਾ ਅੰਤਰਗਤ, ਫਿਰ ਤੇ ਪਵਿੱਤਰ ਹੋ ਗਏ, ਫਿਰ ਤੇ ਨਿਰਮਲ ਹੋ ਗਏ, ਲੱਥ ਗਏ ਸਾਰੇ ਪਾਪ ਸਾਧ ਸੰਗਤ। ਤੋ ਸਾਹਿਬ ਜੀ ਦਇਆ ਕਰੋ, ਸਾਡੀ ਸੁਰਤ ਤੁਹਾਨੂੰ ਸੁਣੇ। ਆਪ ਵੀ ਪੜ੍ਹੋ ਨਾ ਬਾਣੀ, ਆਪ ਵੀ ਜਪਜੀ ਸਾਹਿਬ ਪੜ੍ਹ ਰਹੇ ਹਾਂ ਤੇ ਕੋਸ਼ਿਸ਼ ਕਰੀਏ ਜੋ ਪੜ੍ਹ ਰਹੇ ਹਾਂ ਉਹਨੂੰ ਆਪ ਸੁਣੀਏ, ਵੇਖਿਓ ਧਿਆਨ ਟਿਕੇਗਾ। ਸਾਧ ਸੰਗਤ ਸੁਣਦਿਆਂ ਸੁਣਦਿਆਂ ਮੰਨਣ ਤੱਕ ਪਹੁੰਚ ਜਾਈਏ। ਮਹਾਰਾਜ ਕਹਿੰਦੇ ਫਿਰ ਮੰਨੇ ਕੀ ਗਤ ਕਹੀ ਨਾ। ਗੁਰੂ ਤੇ ਭਾਈ ਵਰਤ ਰਿਹਾ। ਸੱਚੇ ਪਾਤਸ਼ਾਹ ਜੀ ਦਇਆ ਕਰਨ। ਮੈਨੂੰ ਨਾ ਉੱਥੇ ਸਾਹਿਬਜ਼ਾਦਿਆਂ ਦੀ ਵਿਥਿਆ ਸੁਣਾਉਂਦਿਆਂ ਸੱਚਖੰਡ ਦੇ ਕੀਰਤਨੀਏ ਬੈਠੇ, ਸੱਚੇ ਪਾਤਸ਼ਾਹ ਦੇ ਨਿਵਾਜੇ ਹੋਏ ਇਹ ਸਾਰੇ ਕੀਰਤਨੀਏ ਸਫਰੇ ਸ਼ਹਾਦਤ ਦਾ ਸ਼ਿੰਗਾਰ ਨੇ। ਤੇ ਹਰ ਸਾਲ ਮੈਂ ਇੱਕ ਗੱਲ ਕਰਦਾ ਹੁੰਦਾ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਨਾ ਗੁਰੂ ਨਾਨਕ ਸਾਹਿਬ ਦਾ ਪ੍ਰੈਕਟੀਕਲ ਪ੍ਰਯੋਗਸ਼ਾਲਾ ਹੈ। ਗੁਰੂ ਨਾਨਕ ਸਾਹਿਬ ਦੀ, ਗੁਰੂ ਨਾਨਕ ਸਾਹਿਬ ਨੇ ਸਿਖਾਇਆ ਸੀ ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕ ਹੋਵੇ। ਤੇ ਉਸ ਧਰਤੀ ਉੱਤੇ ਹੰਕਾਰੀ ਜ਼ਾਲਮ ਕਰੂਰਤਾ ਦੇ ਨਾਲ ਭੈ ਦੇ ਕੇ, ਲਾਲਚ ਦੇ ਕੇ ਕਹਿੰਦੇ ਆ ਵੀ ਆਦੇਸ਼ ਕਰੋ, ਨਮਸਕਾਰ ਕਰੋ, ਸਿਰ ਝੁਕਾਓ। ਤੇ ਗੁਰੂ ਲਾਲਾ ਨੇ ਕਿਹਾ ਨਹੀਂ, ਅਸੀਂ ਗੁਰੂ ਨਾਨਕ ਸੁਣਿਆ ਹੋਇਆ। ਤੇ ਜਿਨ੍ਹਾਂ ਨੇ ਗੁਰੂ ਨਾਨਕ ਸੁਣਿਆ ਨਾ, ਉਹਨਾਂ ਦੇ ਅੰਦਰ ਗੁਰੂ ਨਾਨਕ ਵਰਤਦਾ। ਕਹਿੰਦੇ ਸਾਡੀ ਆਦੇਸ਼ ਤੇ ਉਸੇ ਅੱਗੇ ਆ ਜਿਹੜਾ ਸਾਰੀ ਕਾਇਨਾਤ ਦਾ ਮਾਲਕ, ਅਸੀਂ ਬੰਦਿਆਂ ਅੱਗੇ ਕਿਉਂ ਝੁਕੀਏ। ਕਹਿੰਦੇ ਜ਼ਿੰਦਗੀ ਮਿਲੇਗੀ, ਸੁੱਖ ਮਿਲਣਗੇ, ਸੱਚੀ ਮੁੱਚੀ ਮਿਲਣੇ ਸੀ। ਬਾਕੀਆਂ ਦਾ ਤੇ ਐਵੇਂ ਹੁੰਦਾ ਨਾ ਵੀ ਆ ਜਾਣਗੇ, ਪਰ ਨਹੀਂ ਭਾਈ, ਜਿਨ੍ਹਾਂ ਨੇ ਗੁਰੂ ਨਾਨਕ ਸੁਣਿਆ ਉਹਨਾਂ 'ਚ ਦ੍ਰਿੜਤਾ ਆਉਂਦੀ ਹੈ, ਉਹਨਾਂ 'ਚ ਭਰੋਸਾ ਆਉਂਦਾ, ਉਹਨਾਂ 'ਚ ਨਿਰਭੈਤਾ ਆਉਂਦੀ ਹੈ। ਉਹ ਫਿਰ ਕਮਾਉਂਦੇ ਨੇ ਸਾਧ ਸੰਗਤ, ਫਿਰ ਕੌਮਾਂ ਦੀਆਂ ਨੀਹਾਂ ਪੱਕੀਆਂ ਹੁੰਦੀਆਂ। ਗੁਰੂ ਕਰੇ ਅਸੀਂ ਸ਼ਬਦ ਨਾਲ ਜੁੜੀਏ, ਸਾਡੀ ਸੁਰਤ ਪ੍ਰਣਾਈ ਜਾਏ ਤੇ ਫਿਰ ਗੁਰੂ ਅੰਗ ਸੰਗ ਹੈ, ਉਹ ਕਿਤੇ ਦੂਰ ਨਹੀਂ ਹੈ। ਬਸ ਜਿਉਂ-ਜਿਉਂ ਜੁੜਦੇ ਜਾਵਾਂਗੇ ਹਜ਼ੂਰੀ ਦਾ ਅਹਿਸਾਸ ਹੋਏਗਾ। ਤੁਹਾਡਾ ਧੰਨਵਾਦ ਹੈ ਬਹੁਤ ਬਹੁਤ। ਗੁਰਮੁਖਾਂ ਨੇ ਮਾਣ ਦਿੱਤਾ, ਆਦਰ ਦਿੱਤਾ, ਹੁਕਮ ਲਾ ਕੇ ਤੁਹਾਡੀ ਚਰਨ ਧੂੜ ਦਵਾਈ। ਇਹ ਸਾਰੇ ਗੁਰਸਿੱਖਾਂ ਦਾ ਧੰਨਵਾਦ ਜੀ, ਅਸੀਸ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਲਕ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਮਾਨਿਕ ਸਾਧ ਸੰਗਤ ਜੀ, ਇਹ ਸਨ ਪੰਥ ਪ੍ਰਸਿੱਧ ਵਿਦਵਾਨ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਬਹੁਤ ਹੀ ਮਹਾਨ ਵਿਦਵਾਨ ਹਨ, ਪਹਿਲੀ ਵਾਰੀ ਇਸ ਗੁਰੂ ਘਰ ਵਿਖੇ ਆਏ ਹਨ। ਦਾਸ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਹੈ, ਕਿਉਂਕਿ ਸਿਰਫ 2-4 ਦਿਨਾਂ ਲਈ ਇੱਥੇ ਨਿਊਯਾਰਕ ਵਿੱਚ ਆਏ ਸਨ। ਸੋ ਅੱਜ ਸਿਰਫ ਹਾਫ ਐਨ ਆਵਰ ਦੇ ਸਕੇ ਸਾਨੂੰ। ਅੱਗੋਂ ਤੋਂ ਕੋਸ਼ਿਸ਼ ਕਰਾਂਗੇ, ਰਿਕੁਐਸਟ ਕਰਾਂਗੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ।